ਅਸਲ 'ਚ ਕੀ ਗੱਲ ਹੈ ਜੀ ਕਿ ਤਿੰਨ ਸਾਲ ਹੋ ਗਏ ਆ। ਤਿੰਨ ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ।
ਕਰਪਸ਼ਨ ਦੇ ਵਿੱਚ ਜ਼ੀਰੋ ਟੋਲਰੈਂਸ। Bhagwantmaan ਦਾ ਜਾਂ ਹਲਕਾ ਛੱਡੋ ਜਾਂ ਫਿਰ ਅੰਦਰ ਜਾਓ। ਤੁਹਾਨੂੰ ਦੱਸ ਦਿੰਨੇ ਆ ਕਿ ਬੀਬਾ ਜੀ, ਖਰੜ ਤੋਂ ਵਿਧਾਇਕ ਗਗਨ ਅਨਮੋਲ ਮਾਨ ਨੇ ਅਸਤੀਫਾ ਦੇ ਦਿੱਤਾ ਏ। ਰਾਜਨੀਤੀ 'ਚ ਹੜਕੰਪ ਮੱਚ ਗਿਆ ਏ। ਅਸਤੀਫਾ ਦੇਣ ਤੋਂ ਬਾਅਦ ਬੀਬਾ ਨੇ ਕੜੱਲਾਂ ਕੱਢ ਦਿੱਤੀਆਂ ਨੇ, ਠੋਕ ਠੋਕ ਕੇ, ਮਠਾਰ ਮਠਾਰ ਕੇ ਉਹ ਖੁਲਾਸੇ ਕਰ ਦਿੱਤੇ ਆ ਜਿਹੜੇ ਪੰਜਾਬੀਆਂ ਨੂੰ ਨਹੀਂ ਪਤਾ ਸੀ। ਕੀ ਕੁਝ ਹੋਇਆ, ਕਿਹਨੇ ਕਿਹਨੇ ਕੀ ਕੀ ਕੀਤਾ ਤੇ ਦਿੱਲੀ ਦੀ ਟੀਮ ਪੰਜਾਬ ਨੂੰ ਕੀ ਕਿਵੇਂ ਚਲਾਉਂਦੀ ਸੀ। ਖਰੜ ਹਲਕਾ ਸਿਉਣੇ ਦੀ ਖਾਣ, ਬਹੁਤ ਵੱਡੇ ਬਿਲਡਰ ਉੱਥੇ ਆ। ਮੋਹਾਲੀ ਚੰਡੀਗੜ੍ਹ ਨੇੜੇ ਹੋਣ ਕਰਕੇ ਖਰੜ ਸਿਉਣੇ ਦੀ ਖਾਣ ਬਣਿਆ ਹੋਇਆ। ਪ੍ਰਾਪਰਟੀਆਂ ਬਹੁਤ ਮਹਿੰਗੀਆਂ ਨੇ, ਇਸ ਕਰਕੇ ਇਸ ਹਲਕੇ ਤੇ ਹਰ ਇੱਕ ਦੀ ਨਿਗਾਹ ਰਹਿੰਦੀ ਹੈ। ਹੁਣ ਬੀਬਾ ਜੀ ਨੇ ਜਦੋਂ ਅਸਤੀਫਾ ਦੇ ਦਿੱਤਾ, ਲੋਕ ਭਾਲਦੇ ਸੀ ਕੀ ਹੋਇਆ, ਕਿਉਂ ਬੀਬਾ ਨੇ ਅਸਤੀਫਾ ਦੇ ਦਿੱਤਾ। ਲੋਕ ਤਰਸਦੇ ਐਮਐਲਏ ਬਣਨ ਨੂੰ, ਬੀਬਾ ਜੀ ਸੱਤਾਧਾਰੀ ਪਾਰਟੀ ਦੇ ਐਮਐਲਏ ਹੋ ਕੇ ਅਸਤੀਫਾ ਦੇ ਰਹੇ ਆ। ਪਰ ਕੌਣ ਕੀ ਜਾਣਦਾ ਸੀ ਕਿ ਬੀਬਾ ਜੀ ਦੇ ਨਾਲ ਹੋ ਕੀ ਰਿਹਾ ਸੀ, ਕਿਉਂ ਅਸਤੀਫਾ ਦਿੱਤਾ ਬੀਬਾ ਨੇ, ਕੋਈ ਨਹੀਂ ਜਾਣਦਾ ਸੀ। ਪਰ ਬੀਬਾ ਜੀ ਜਦੋਂ ਅਸਤੀਫਾ ਦੇ ਕੇ ਪਾਰਟੀ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸੀ, ਅਨੁਸ਼ਾਸਨ ਵੀ ਭੰਗ ਨਹੀਂ ਕੀਤਾ। ਜਦੋਂ ਅਸਤੀਫਾ ਦੇਤਾ ਸਪੀਕਰ ਕੁਲਤਾਰ ਸੰਧਵਾਂ ਨੂੰ, ਉਸ ਤੋਂ ਬਾਅਦ ਵਿਹਲੇ ਹੋ ਕੇ ਉਹਨਾਂ ਨੇ ਠੋਕ ਕੇ ਰੱਖਤੀ ਮੰਜੀ। ਕਿਹੜਾ ਦਿੱਲੀ ਦਾ ਵੱਡਾ ਲੀਡਰ ਕੀ ਕਰਦਾ, ਸਬੂਤਾਂ ਸਮੇਤ ਦੱਸਾਂਗੇ। ਕਿਹੜਾ ਪੰਜਾਬ ਦਾ ਵੱਡਾ ਲੀਡਰ ਕੀ ਕਰਦਾ, ਕਿਹੜੇ ਲੀਡਰ ਦੀ ਕਿਹਦੇ ਨਾਲ ਸੈਟਿੰਗ ਆ, ਕਿਹੜਾ ਲੀਡਰ ਕਿਹਨੂੰ ਫਸਾਉਣਾ ਚਾਹੁੰਦਾ, ਕਿਹੜਾ ਲੀਡਰ ਇੱਕ ਦੂਜੇ ਨੂੰ ਠਿੱਬੀ ਲਾਉਣਾ ਚਾਹੁੰਦਾ, ਸਭ ਕੁਝ ਐਨ ਸਾਫ਼ ਪਾਣੀ ਵਾਂਗ ਨਿਤਾਰ ਕੇ ਰੱਖਤਾ। ਹਲਚਲ ਬਹੁਤ ਚਿਰ ਪਹਿਲਾਂ ਸ਼ੁਰੂ ਹੋ ਗਈ ਸੀ, ਜਦੋਂ ਰਣਜੀਤ ਸਿੰਘ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਣ ਦੇ ਲਈ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਣ ਦੇ ਲਈ ਹੀ ਉਸ ਨੂੰ ਅਕਾਲੀ ਦਲ ਤੋਂ ਅਸਤੀਫਾ ਦਵਾਇਆ ਗਿਆ ਸੀ। ਬੀਬਾ ਜੀ ਉਦੋਂ ਹੀ ਸਮਝ ਗਏ ਸੀ। ਬੀਬਾ ਜੀ ਨਹੀਂ ਚਾਹੁੰਦੇ ਸੀ ਕਿ ਜਦੋਂ ਉਸ ਦੀ ਐਂਟਰੀ ਹੋ ਜੇ ਉਸ ਤੋਂ ਬਾਅਦ ਮੈਂ ਅਸਤੀਫਾ ਦੇਵਾਂ। ਉਸ ਨੇ ਉਸ ਨੂੰ ਹਲਕਾ ਇੰਚਾਰਜ ਬਣਾ ਕੇ ਠੋਸਿਆ ਜਾਣਾ ਸੀ ਉੱਤੇ, ਪਰ ਬੀਬਾ ਜੀ ਨੇ ਇਹ ਸਾਰਾ ਮੌਕਾ ਹੀ ਦੇ ਦਿੱਤਾ ਕਿ ਤੁਸੀਂ ਹੁਣ ਭਾਈ ਲੋਕਾਂ 'ਚ ਜਾ ਵੜੋ, ਲੋਕਾਂ ਨੇ ਮੈਨੂੰ ਮੈਂਡੇਟ ਦਿੱਤਾ ਸੀ, ਮੈਂ ਆਮ ਆਦਮੀ ਪਾਰਟੀ ਦੇ ਵਿੱਚੋਂ ਜਿੱਤੀ ਸੀ, ਸੱਤਾਧਾਰੀ ਪਾਰਟੀ ਦੇ ਨਾਲ ਸੀ, ਜੇ ਮੇਰੀ ਪਾਰਟੀ ਨਹੀਂ ਸਹਿਮਤ ਤੇ ਮੈਂ ਅਸਤੀਫਾ ਦੇ ਦਿੰਦੀ ਆ। ਖਰੜ ਹਲਕੇ ਦੇ ਮਾੜੇ ਕਰਮ, ਪਹਿਲਾਂ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਵਿਧਾਇਕ ਬਣਾਇਆ ਸੀ, ਉਹ ਪਾਰਟੀ ਤੋਂ ਵੱਖ ਹੋ ਗਿਆ, ਪਰ ਉਹ ਐਮਐਲਏ ਦੀ ਆਪਦੀ ਜਿਹੜੀ ਟੈਨਿਓਰ ਸੀ ਉਹ ਪੂਰੀ ਕਰ ਗਿਆ। ਇਹ ਦੂਜੀ ਵਾਰ ਆਮ ਆਦਮੀ ਪਾਰਟੀ ਦਾ ਵਿਧਾਇਕ ਬਣਿਆ। ਖਰੜ ਹਲਕਾ ਉਹ ਹਲਕਾ ਜਿਹੜਾ ਸਭ ਤੋਂ ਪੜ੍ਹਿਆ ਲਿਖਿਆ ਹਲਕਾ। ਹੁਣ ਦੂਜੀ ਵਾਰ ਜੇ ਵਿਧਾਇਕ ਬਣੀ ਬੀਬੀ ਗਗਨ ਅਨਮੋਲ ਮਾਨ, ਪਹਿਲਾਂ ਲੋਕਾਂ ਦੇ ਵਿੱਚ ਥੋੜਾ ਬਹੁਤਾ ਸੁੱਖ ਦਾ ਸਾਹ ਆਇਆ ਹੋਊਗਾ ਜਦੋਂ ਉਹਨੂੰ ਕੈਬਨਿਟ ਦਾ ਰੈਂਕ ਦਿੱਤਾ ਕਿ ਮਿਨਿਸਟਰ ਆ, ਹਲਕੇ ਦੀ ਡਿਵੈਲਪਮੈਂਟ ਹੋਊਗੀ। ਪੜ੍ਹੇ ਲਿਖੇ ਲੋਕ ਜ਼ਿਆਦਾਤਰ ਇੱਥੇ ਨੌਕਰੀ ਪੇਸ਼ੇ ਵਾਲੇ ਲੋਕ ਰਹਿੰਦੇ ਆ, ਬਾਬੂਆਂ ਦਾ ਸ਼ਹਿਰ ਕਿਹਾ ਜਾਂਦਾ। ਹੁਣ ਬੀਬਾ ਜੀ ਅਸਤੀਫਾ ਦੇ ਗਏ, ਖਰੜ ਹਲਕੇ ਵਾਲਿਆਂ ਦਾ ਕੀ ਮਾੜੇ ਕਰਮ ਆ। ਪਰ ਬੀਬਾ ਨੇ ਕੀ ਕੁਝ ਕਿਹਾ? ਬੀਬਾ ਨੇ ਅਰਵਿੰਦ ਕੇਜਰੀਵਾਲ ਨੂੰ ਟਾਰਗੇਟ ਕੀਤਾ, Bhagwantmaan ਨੂੰ ਟਾਰਗੇਟ ਕੀਤਾ, ਹਜੇ ਸਾਫ਼ ਨਹੀਂ ਹੋ ਸਕਿਆ।